कितों के रहने वाले हो तुम कितों दे कहाँ के रहने वाले हैं छत्तीसगढ़ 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 में कौन सा एड्रेस है महासमुंद महा, महा आपके पिता का क्या नाम है जी दिन बंधु दिन माता का जी दुर्गा भाई दुर्गा भाई है कोई वो ऊंची बताओ भाई है माता बहन है बहन बहन का क्या नाम है है जी ऊंची आपका क्या नाम है संदीप संदीप पूरा नाम क्या है संदीप कुमार साहू संदीप कुमार साहू और छत्तीसगढ़ के आप रहने वाले हैं छत्तीसगढ़ के है ना आपने घर जाना है कितना समय हो गया आप घर नहीं गए बहुत समय हो गया कितना समय हो गया घर नहीं गए एक, एक साल हो गया साल हो गया बहुत साल हो गया यार तेरे को तो एक साल तो तेरे को पता ही नहीं चला अभी कितने साल गुजर गए आपको कभी इन्होंने पैसे दिए घर जाने के लिए एक मिनट जी एक मिनट कभी इन्होंने पैसा दिया भी घर चल जा चक्को दूजी गल आपको कोई तनख्वाह देते हैं जे कोई कोई देते हैं कोई खाना खाना दे देते हैं और देते हैं कोई खाते में पैसे डालते हैं कोई हजार दो हजार पांच हजार कैसे पहुंचे थे यहाँ पर आप स्टेशन से लाए थे ये लाए थे मैं स्टेशन भुला गया था हाँ भूल गया था घर से निकल रहे थे ओके तो। स्टेशन पर आ गए स्टेशन से कौन लाया था ओके इन्होंने क्या बोला था मैं जबरदस्ती ਓ ਵਾਹਿਗੁਰੂ ਇੱਕ ਮਿੰਟ ਵੀਰੇ ਯਾਰ ਸਾਰਾ ਕੁਝ ਦੱਸ ਰਿਹਾ ਮੇਰੇ ਭਾਈ ਇੱਕ ਮਿੰਟ ਖੜ੍ਹ ਜਾ ਪਲੀਜ਼ ਮੇਰੀ ਬਣਾਈ ਜਾ ਜੋ ਕਿਉਂ ਮਨੋ ਨਹੀਂ ਵਿਚਾਰੀ ਉਹ ਤੂੰ ਹੱਦ ਕਰਦਾ ਮੇਰੇ ਭਾਈ ਯਾਰ ਨਹੀਂ ਇਹਨੂੰ ਪਤਾ ਅੱਖਾਂ 'ਚੋਂ ਹੰਝੂ ਆ ਗਿਆ ਬੰਦੇ ਦੇ ਵੀਰੇ ਤੁਸੀਂ ਕਹਿੰਦੇ ਹੋ ਜੀ ਇਹ ਆਪਣੇ ਆ ਪਾ ਗਿਆ ਇਹ ਵਿਚਾਰਾ ਰੋ ਰੋਂਦਾ ਕਾ ਤੂੰ ਯਾਰ ਵਿਚਾਰਾ ਤੁਸੀਂ ਦੱਸ ਦੋ ਚਲੋ ਕਾ ਤੂੰ ਰੋਂਦਾ ਵੀਰੇ ਕੀ ਪਰਿਵਾਰ ਕੀ ਯਾਦ ਆ ਰਹੀ ਹੈ ਬਤਾਓ ਸੱਚੀ ਬਤਾਓ ਭਾਈ ਨਹੀਂ ਆ ਰਹੀ ਨੇ ਘਰ ਜਾਣੇ ਲਈ ਬਾਈ ਜੀ ਹਸਨ ਦੀ ਤਾਂ ਗੱਲੇ ਨਹੀਂ ਜੀ ਮਹਾਰਾਜ ਹਸਨ ਜੀ ਤਾਂ ਗੱਲੇ ਨਹੀਂ ਜੀ ਤੁਸੀਂ ਇੱਕ ਬੰਦੇ ਦੀ ਜ਼ਿੰਦਗੀ ਖਰਾਬ ਕਰਤੀ ਮਹਾਰਾਜ ਤੁਸੀਂ ਹੱਸਦੇ ਹੋ ਇੱਕ ਇਨਸਾਨ ਦੀ ਜ਼ਿੰਦਗੀ ਖਰਾਬ ਕਰਕੇ ਰੋਟੀ ਮਿਲ ਗਈ ਭੁੱਖੇ ਤੁਰੇ ਫਿਰਨਦੇ ਆਂ ਇੱਥੇ ਉਹਦੇ ਹੁਣ ਤੁਸੀਂ ਆਹ ਤਾਂ ਮਰਨਦੇ ਆਂ ਭੁੱਖੇ ਇੱਥੇ ਡਰਨਾ ਮਹਾਰਾਜ ਜਿਹੜੇ ਬੰਦੇ ਤੁਹਾਡੇ ਘਰੇ ਨਹੀਂ ਰਹਿੰਦੇ ਉਹ ਭੁੱਖੇ ਮਰਗੇ ਨਹੀਂ ਜੀ ਦੱਸ ਬਤਾਈਏ ਹੁਣ ਵੀ ਅੱਖਾਂ ਚ ਹੰਝੂ ਨੇ ਦੱਸੋ ਇਹਦੇ ਕਿਨੇ ਕੱਢ ਤੇ ਲਓ ਮੈਂ ਪਰੇ ਹੋ ਜਨ ਲਓ ਉਧਰ ਗੱਲ ਕਰਾਇਓ ਮੜੇ ਦਾ ਕਰੋ ਲੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸੰਗਤ ਜੀ ਤੁਸੀਂ 2 ਦਿਨ ਪਹਿਲਾਂ ਇੱਕ ਵੀਡੀਓ ਨੂੰ ਦੇਖਿਆ ਜਿਸ ਵੀਡੀਓ ਦੇ ਵਿੱਚ ਤਿੰਨ ਐਸੇ ਵੀਰਾਂ ਨੂੰ ਇੱਕ ਗੁਲਾਮੀ ਦੇ ਵਿੱਚੋਂ ਆਜ਼ਾਦ ਕਰਵਾਇਆ ਗਿਆ ਸੀ ਜਿਹੜਾ ਉਹ ਦਰਿੰਦਿਆਂ ਨੇ ਆਪਣੇ ਘਰ ਦੇ ਵਿੱਚ ਇੱਕ ਕਾਲੇ ਪਾਣੀ ਤੋਂ ਵੀ ਮਾੜੀ ਜਿਹੜੀ ਜੇਲ੍ਹ ਬਣਾ रखी ਸੀ ਕਿੱਦਾਂ ਇਹਨਾਂ ਵੀਰਾਂ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਰੱਖਦੇ ਸੀ ਸੰਗਲ ਲਾ ਕੇ ਰੱਖਦੇ ਸੀ ਔਰ ਇੱਕ ਤਰ੍ਹਾਂ ਦੀ ਜਿਹੜੀ ਗੁਲਾਮੀ ਦੀ ਜਿਹੜੀ ਜ਼ਿੰਦਗੀ ਜਿਹੜੀ ਕੱਟਣ ਤੇ ਮਜਬੂਰ ਸੀ ਭੱਜ ਨਹੀਂ ਸਕਦੇ ਸੀ ਵਿਚਾਰੇ ਉਹਨਾਂ ਦੇ ਵਿੱਚੋਂ ਇੱਕ ਵੀਰ ਦਾ ਪਰਿਵਾਰ ਮਿਲ ਗਿਆ ਆਜੋ ਜੀ ਆਜੋ ਇੱਕ ਵੀਰ ਦਾ ਪਰਿਵਾਰ ਮਿਲ ਗਿਆ ਆਪ ਜੀ ਦਾ ਬਹੁਤ ਧੰਨਵਾਦ ਤੁਸੀਂ ਵੀਡੀਓ ਨੂੰ ਵੀ ਇੰਨਾ ਸ਼ੇਅਰ ਕੀਤਾ ਅਸੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ ਸ਼ੁਕਰਾਨਾ ਉਸ ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਔਰ ਜਿਹੜਾ ਪਰਿਵਾਰ ਮਿਲ ਗਿਆ ਇਹ ਕਿੰਨੇ ਸਮੇਂ ਤੋਂ ਲਾਪਤਾ ਆਪ ਦਾ ਪਰਿਵਾਰ ਇਹ ਕਿਤਨੇ ਸਮੇਂ ਸੇ ਲਾਪਤਾ ਥਾ 6 ਸਾਲ 6 ਸਾਲ 6 ਸਾਲ ਪਹਿਲੇ ਲਾਪਤਾ ਹੁਆ ਓਕੇ ਆਪਨੇ ਕਹਾਂ ਕਹਾਂ ਡੂੰਡਾ ਹਨਾ ਹਨਾ ਪਰਿਵਾਰ ਨੇ ਪਰਿਵਾਰੀ ਪਰਿਵਾਰੀ ਮੈਂ ਪੂਰਾ ਡੂੰਡਾ ਆਸ-ਪਾਸ ਜਿਲਾ-ਵਿਲਾ ਸਭ ਨਹੀਂ ਦੇਖਾ

कहीं व्हाट्सएप पर मंगवा लो व्हाट्सएप पर शेयर करवा लेना हमें पता चल जाएगा ना तभी हम आपको देंगे ना तो हमें क्लियर हो जाए ना अगर वो जिंदा है तो उनको देंगे हम ठीक नहीं आप हमें वो दे देना पहले हम आपको मिलवाएंगे वो शनाख्त करते हैं आपने नहीं बोलना पहले हम उससे पूछेंगे भी क्या लगते हैं आपके क्योंकि हमें क्लियर हो जाएगा ठीक है संगत जी ये वीर है संदीप शाहू इस वीर ने अपना जेडे पिताजी का नाम रखा सी दस्या सी दिनबंधु शाहू दिनबंधु बंधु शाहू ਇਹਨੇ ਆਪਣਾ ਜਿਹੜਾ ਐਡਰੈਸ ਆ ਵਿਕਾਸ ਖੰਡ ਬਗ ਭਰਾ ਬਗ ਭਰਾ ਬਗ ਭਰਾ ਮੋਹੰਦੀ ਮੋਹੰਦੀ ਛੱਤੀਸਗੜ੍ਹ ਔਰ ਸੰਗੇਤ ਜੀ ਇਹ ਉਹ ਵੀਰ ਆ ਜਿਹੜਾ ਜਦੋਂ ਆਪਾਂ ਉਹਨਾਂ ਦੇ ਘਰ ਐਂਟਰ ਹੋਏ ਆ ਜਿਹੜਾ ਪਹਿਲਾ ਵੀਰ ਮੱਝਾਂ ਦਾ ਜਿਹੜਾ ਮੱਝਾਂ ਨੂੰ ਬੰਨ ਰਿਹਾ ਸੀ ਇਹ ਵੀਰ ਆਪਣੀ ਕਮਾਈ ਕਰਨ ਲਈ ਆਇਆ ਸੀ ਪੰਜਾਬ ਦੇ ਵਿੱਚ ਉਹ ਵੀਰ ਦੱਸਦਾ ਕਹਿੰਦਾ ਮੈਨੂੰ ਰੇਲਵੇ ਸਟੇਸ਼ਨ ਤੋਂ ਤੱਕੇ ਨਾਲ ਫੜ ਕੇ ਲੈ ਕੇ ਗਏ ਨੇ ਫੜ ਕੇ ਲਿਜਾ ਕੇ ਘਰ ਦੇ ਵਿੱਚ ਕੈਦ ਕੀਤਾ ਆਪ ਜੀ ਨੇ ਸਾਰੀ ਵੀਡੀਓ ਨੂੰ ਦੇਖਿਆ ਜੀ ਐਸੇ ਦਰਿੰਦੇ ਨੇ ਸੰਗਤ ਜੀ ਅਸੀਂ ਬੇਨਤੀ ਕਰਾਂਗੇ ਅਜਨਾਲੇ ਏਰੀਆ ਦੇ ਵਿੱਚ ਪੰਚਾਇਤਾਂ ਨੂੰ ਜ਼ਿੰਮੇਵਾਰ ਬੰਦਿਆਂ ਨੂੰ ਕਥਾਵਾਚਕਾਂ ਨੂੰ ਜਿਹੜੇ ਵੀ ਪ੍ਰਧਾਨ ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ ਸਾਡੀ ਬੇਨਤੀ ਆਪਾਂ ਆਲੇ ਦੁਆਲੇ ਜਰੂਰ ਖੜੇ ਹੋਈਏ ਜਿਹੜੇ ਘਰ ਦੇ ਵਿੱਚ ਐਸੀ ਗੁਲਾਮੀ ਆ ਉਹਨਾਂ ਨੂੰ ਛਡਾ ਕੇ ਘਰੋ ਘਰੀ ਭੇਜੀਏ ਜੀ ਸਾਡੀ ਬੇਨਤੀ ਆ ਐਸੇ ਜ਼ਿੰਮੇਵਾਰ ਇਨਸਾਨਾਂ ਅੱਗੇ ਬੇਨਤੀ ਆ ਵੀ ਸਾਡਾ ਵੀ ਜਰੂਰ ਸਾਥ ਦਿਓ ਤਾਂ ਜੋ ਆਪ ਇਹਨਾਂ ਨੂੰ ਛਡਾ ਛਡਾ ਘਰੋ ਘਰੀ ਭੇਜੀਏ ਔਰ ਅੱਗੇ ਗੁਰੂ ਸਾਹਿਬ ਤਾਕਤ ਦੇਣ ਆਪਾਂ ਨੂੰ ਬਹੁਤ ਵੀਰ ਨੇ ਐਸੇ ਜਿਹੜਾ ਨੂੰ ਅਜੇ ਲੈ ਕੇ ਆਉਣਾ ਜਾਂ ਜਿਹੜੇ ਐਸੀ ਨਰਕ ਭਰੀ ਜ਼ਿੰਦਗੀ ਕੱਟ ਰਹੇ ਨੇ ਜੀ ਤੁਹਾਡਾ ਕੀ ਨਾਮ ਹੈ ਜੀ ਠੀਕੇ ਰਾਮ ਸਾਹੋ ਠੀਕੇ ਰਾਮ ਸਾਹੋ ਓਕੇ ਪਿਤਾ ਜੀ ਦਾ ਹਿਮਨਾ ਸਾਹੋ ਓਕੇ ਆਪਕਾ ਸਿ타ਰਾਮ ਸਾਹੋ ਪਿਤਾ ਜੀ ਦਾ ਨਾਮ ਹੈ ਸਵਰਗੀ ਰਾਮ ਜੀ ਸਾਹੋ ਓਕੇ ਇਸ ਬਾਈਕ ਕਾ ਕੀ ਨਾਮ ਹੈ ਜੋ ਲਾ ਬੰਦਰ ਹੈ ਇਸਕਾ ਸੰਦੀਪ ਓਕੇ ਠੀਕੇ ਆਓ ਹਮ ਪਹਿਲੇ ਦੇਖਤੇ ਹੈ ਆਪ ਆ ਜੋ আপকো ملواتے ہیں آئیے اور سنگت جی اس ٹائم اپنا فرج সেবা سوسائٹی پنڈ لچکانی ضلع پٹیالہ دے وچوں ویڈیو سانجی کر رہے ہیں جی اپنے کولے 100 ممبر ایسے رب روپی روحاں رہ رہیاں نے جی جنہاں دے وچوں بہت ایسے वीर نے جنہاں دے حالے تک اپاں نو گھرے نہیں ملے جی سنگت جی بہت वीर نے ایسے اپ جی ویڈیو ضرور شیئر کر دے رہنا تا جو انہاں ویراں دے گھر ملدے رہن بہت ایسے वीर نے سنگت جی جڑے مجاں دے باڑیاں دے وچوں چھڑائے گئے سی ہاں جی اونوں वीर نو لے آؤ ਤੇ ਜਿਨ੍ਹਾਂ ਦੇ ਹਾਲ ਤੱਕ ਘਰ ਨਹੀਂ ਮਿਲੇ ਮੈਂ ਕਹੂੰਗਾ ਇਧਰੋਂ ਆ ਕੇ ਆਪਾਂ ਵੀਡੀਓ ਦੇ ਵਿੱਚ ਕੁਝ ਕ ਵੀਰਾਂ ਨੂੰ ਮਿਲਾਈਏ ਦਿਖਾਈਏ ਹੋ ਸਕਦਾ ਸੰਗਤ ਕੋਈ ਪਛਾਣ ਕੇ ਜਿਹੜਾ ਉਹ ਬਾਪੂ ਜੀ ਥੱਲੇ ਉਤਰ ਕੇ ਕੁਰਸੀ ਤੋਂ ਬਿਠਾਇਓ ਜਿਹੜਾ ਸੰਗਤ ਕੋਈ ਨਾ ਕੋਈ ਪਛਾਣ ਕਰ ਸਕੇ ਔਰ ਸੰਗਤ ਜੀ ਉਰੇ ਮੈਂਟਲੀ ਪਰੇਸ਼ਾਨ ਜਿਹੜੇ ਵੀਰ ਨੇ ਇਹ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਨੇ ਜੀ ਗੁਰੂ ਸਾਹਿਬ ਕਿਰਪਾ ਕਰਦੇ ਨੇ ਕੋਈ ਸਮਾਂ ਆਤੀ ਸੜਕਾਂ ਦੇ ਉੱਪਰ ਨਰਕ ਭਰੀ ਜ਼ਿੰਦਗੀ ਕੱਟਣ ਤੇ ਮਜਬੂਰ ਸੀਗੇ ਜੀ ਕਿਸੇ ਨੂੰ ਗੁਲਾਮੀ ਦੇ ਵਿੱਚੋਂ ਛੁਡਾਇਆ ਗਿਆ ਕਿਸੇ ਨੂੰ ਹਸਪੀਟਲ ਦੇ ਬਾਹਰੋਂ ਚੱਕਿਆ ਗਿਆ ਕਿਸੇ ਨੂੰ ਕਿਤੋਂ ਕਿਤੇ ਨੂੰ ਕਿਸੇ ਨੂੰ ਕਿਤੋਂ ਲਿਆਂਦਾ ਗਿਆ ਜੀ ਤਾਂ ਕਰਕੇ ਜਿਹੜਾ ਇਹ ਘਰ ਅੱਗੇ-ਅੱਗੇ ਵੱਧ ਰਿਹਾ ਸੰਗਤ ਜੀ ਗੁਰੂ ਸਾਹਿਬ ਤੱਕ ਦੇਣ ਆਪਾਂ ਹੋਰ ਸੇਵਾ ਕਰ ਸਕੀਏ ਜੀ ਇਹ 100 ਦੇ ਕਰੀਬ ਲਿਆਓ ਜੀ ਲਿਆਓ ਲਿਆਓ ਆਜੋ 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 ਉਹ ਆ ਗਿਆ ਵੀਰ ਹਾਂਜੀ ਕੀ ਹਾਲ ਨੇ ਠੀਕ ਹੋ ਇਹ ਕੌਣ ਹੈ ਭਾਈ ਹੈ ਮੇਰੇ ਚਾਚਾ ਜੀ ਹੈ ਜੀ ਇੱਕ ਕੀ ਨਾਮ ਹੈ ਆਜੋ ਆਜੋ ਉਰੀਆ ਆਜੋ ਕੀ ਨਾਮ ਹੈ ਇਨਕਾ सीताराम ਸਹੂ ਉਹ ਕੌਣ ਹੈ टीके राम साहू क्या वो क्या लगते हैं आपके जीजा जी ओके बहन का क्या नाम है दुर्पति ओके क्या नाम बताया आप? इनका क्या नाम है सीताराम सीताराम और उनका क्या नाम है टीके राम ओके मिल लो बिल्कुल आप ही का है जी मिलो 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 और संकेत जी बिल्कुल सही गल है जी इनडा परिवार के मेंबर है नाम सही दस्या मिलो ये आपको लेने आए हैं कितनी खुशी की गल है जी एक परिवार इकट्ठा हो रहा है संगत जी किन्ना समान पता नहीं कितने कितने लभ्या होगा इन्होंने आप कैसे पहुँच गए जहाँ पर भूल गए थे वो उनके घर कैसे चले गए आप भुला रहे हैं तो गिर रहे नहीं उनके घर कैसे चले गए थे ट्रेन में भूला था ओके okay. नहीं ट्रेन में तो भूलते था आपको वो कहाँ से लाए थे रेलवे स्टेशन से क्या बोल कर लेकर गए थे वाली ले गए थे जबरदस्ती आपने बोला नहीं मैं जाना नहीं चाहता बोला फिर भी बल्डरी से नौकर पास थोड़ा बल्डरी से कथूँगा मैनुअल हो गया नहीं आपको जबरदस्ती लेकर के कितने आदमी थे वो जो वो आए थे आपको लेने वो तीन चार थे ओके उन्होंने आपको जबरदस्ती ले करी और आपने घर से भागने की कोशिश नहीं करी उनके घर से नहीं किया नहीं करो करा नहीं? नहीं ओके कितना समय उन्होंने आपका खराब कर दिया है ना भाई दो हजार साल छः साल तो लापता जी टोटल छः साल हो गए ना फिर हो ਠੀਕ ਹੈ ਅਭੀ ਨਹੀਂ ਘਰ ਸੇ ਨਿਕਲਣਾ ਆਪਣੇ ਠੀਕ ਹੈ ਔਰ ਸੰਗਤ ਜੀ ਇਹ ਦੋ ਪਰਿਵਾਰਕ ਮੈਂਬਰ ਇਸ ਵੀਰ ਨੂੰ ਲੈਣ ਆਏ ਨੇ ਆਪ ਜੀ ਦਾ ਧੰਨਵਾਦ ਸਾਰੀ ਸੰਗਤ ਦਾ ਹੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਇਹ ਕਿਸ ਕਾ ਹੈ ਬਤਾਈਏ ਇਹ ਦੇਖ ਕੇ ਬਤਾਈਏ ਕਿਸ ਕਾ ਹੈ ਮੇਰਾ ਹੈ ਓਕੇ ਠੀਕ ਹੈ ਔਰ ਇਹ ਕਿਸ ਕੀ ਫੋਟੋ ਹੈ ਮੋਰ ਫੋਟੋ ਕਿਸ ਕੀ ਹੈ ਮੋਰ ਫੋਟੋ ਹੈ ਆਪਕੇ ਕਿਸ ਕੀ ਹੈ ਮੋਰ ਫੋਟੋ ਹੈ ਯਾਹ ਬੋਲ ਅੱਛਾ ਠੀਕ ਹੈ ਔਰ ਸੰਕੇਤ ਜੀ ਐਸੇ ਬਹੁਤ ਐਸੇ ਵੀਰ ਨੇ ਜਿਹੜੇ ਗੁਲਾਮੀ ਭਰੀ ਜ਼ਿੰਦਗੀ ਕੱਟ ਰਹੇ ਨੇ ਇਹ ਤਾਂ ਵੀਰ ਚਲੋ ਛਤੀਸਗੜ੍ਹ ਦਾ ਪੰਜਾਬੀ ਪੰਜਾਬ ਦੇ ਵਿੱਚੇ ਅਸੀਂ ਇਹ ਨਹੀਂ ਕਹਾਂਗੇ ਵੀ ਪੂਰਾ ਪੰਜਾਬ ਪੰਜਾਬ ਸਾਡਾ ਬਹੁਤ ਅੜਦੀ ਕਲਾ ਦੇ ਵਿੱਚ ਬਹੁਤ ਚੰਗੇ ਇਨਸਾਨ ਵਸਦੇ ਨੇ ਪੰਜਾਬ ਦੇ ਵਿੱਚ ਕਿਸੇ ਨੂੰ ਸਾਹਮਣ ਦੀ ਪ੍ਰਥਾ ਵੀ ਹੈਗੀ ਆ ਵੀ ਜੇਕਰ ਕੋਈ ਲਾਪਤਾ ਹੋ ਗਿਆ ਸਾਹਮਣ ਦੀ ਪ੍ਰਥਾ ਵੀ ਹੈਗੀ ਆ ਪੰਜਾਬ ਦੇ ਵਿੱਚ ਲੰਗਰ ਪ੍ਰਥਾ ਗੁਰੂ ਸਾਹਿਬ ਦੀ ਐਸੀ ਕਿਰਪਾ ਪਰ ਕੁਝ ਕੈਸੇ ਦਰਿੰਦੇ ਵਸਦੇ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਗੁਰੂ ਸਾਹਿਬ ਦਾ ਬਾਣਾ ਤਾਂ ਪਾਇਆ ਵਾ ਪਰ ਉਹਨਾਂ ਦੇ ਅੰਦਰ ਸੋਚ ਗੁਰੂ ਸਾਹਿਬ ਵਾਲੀ ਨਹੀਂ ਹੈਗੀ ਸੋਚ ਉਹਨਾਂ ਦੇ ਅੰਦਰ ਜਿਹੜੀ ਮਸੰਦਾਂ ਵਾਲੀ ਆ ਇਸ ਕਰਕੇ ਉਹ ਨਾ ਜਿਹੜੇ ਵੀਰਾਂ ਨੂੰ ਦੇਖ ਕੇ ਆਪਜੀ ਭੁਲੇਖਾ ਨਾ ਖਾ ਲਿਓ ਗੁਰਸਿੱਖ ਇਦਾਂ ਦੇ ਨਹੀਂ ਹੁੰਦੇ ਜਿਹੜੇ ਕਿਸੇ ਦੇ ਬੱਚੇ ਨੂੰ ਕਿਸੇ ਮਾਂ ਦੇ ਪੁੱਤ ਨੂੰ ਫੜ ਕੇ ਗੁਲਾਮੀ ਕਰਾਉਂਦੇ ਨੇ ਗੁਰਸਿੱਖ ਉਹ ਹੁੰਦੇ ਨੇ ਜਿਹੜੇ ਕਿਸੇ ਦੇ ਦਰਦ ਦੇ ਵਿੱਚ ਨਾਲ ਖੜਦੇ ਨੇ ਗੁਰਸਿੱਖ ਉਹ ਹੁੰਦੇ ਨੇ ਜਿਹੜੇ ਕਿਸੇ ਦੀ ਧੀ ਪੈਣ ਲਈ ਖੜਦੇ ਨੇ ਗੁਰਸਿੱਖ ਉਹ ਹੁੰਦੇ ਨੇ ਜਿਹੜੇ ਧਰਮ ਲਈ ਲੜਦੇ ਨੇ ਗੁਰਸਿੱਖ ਉਹ ਹੁੰਦੇ ਨੇ ਜਿਹੜੇ ਧਰਮ ਲਈ ਸ਼ਹੀਦ ਹੁੰਦੇ ਨੇ ਇਸ ਕਰਕੇ ਉਹਨਾਂ ਪਖੰਡੀਆਂ ਨੂੰ ਦੇਖ ਕੇ ਆਪਜੀ ਇਹ ਗਲਤ ਅੰਦਾਜ਼ਾ ਨਾ ਲਾ ਲਿਓ ਵੀ ਜਿਹੜੇ ਗੱਤਰੇ ਪਾਉਂਦੇ ਨੇ ਉਹੀ ਇਹ ਗਲਤੀ ਕਰਦੇ ਨੇ ਨਹੀਂ ਬਿਲਕੁਲ ਨਹੀਂ ਸੰਗਤ ਜੀ ਆਪ ਜੀ ਪੰਜਾਬ ਦੇ ਵਿੱਚ ਆਉਂਗੇ ਤੁਹਾਨੂੰ ਚੰਗੇ ਚੰਗੇ ਗੁਰਸਿੱਖ ਮਿਲਣਗੇ ਜੋ ਕੌਮ ਲਈ ਸ਼ਹੀਦ ਹੋਣ ਵਾਲੇ ਕੌਮ ਲਈ ਚੰਗੇ ਕੰਮ ਕਰਨ ਵਾਲੇ ਪੰਜਾਬ ਲਈ ਚੰਗੇ ਕੰਮ ਕਰਨ ਵਾਲੇ ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਹੜਾ ਸਿੱਖਾਂ ਦਾ ਜਿਹੜਾ ਜਜ਼ਬੇ ਨੂੰ ਦੁਨੀਆ ਜਾਣਦੀ ਆ ਸੇਵਾ ਨੂੰ ਦੁਨੀਆ ਜਾਣਦੀ ਆ ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਹੜਾ ਨਾਮ ਆ ਸਿੱਖਾਂ ਦਾ ਇਹ ਮਾਨਵਤਾ ਨੂੰ ਲੈ ਕੇ ਮਨੁੱਖਤਾ ਦੀ ਸੇਵਾ ਨੂੰ ਲੈ ਕੇ ਵੀ ਜਿਹੜੇ ਸਿੱਖ ਹੁੰਦੇ ਨੇ ਗੁਰੂ ਨਾਨਕ ਪਾਤਸ਼ਾਹ ਦੇ ਉਹ ਦੂਜੇ ਲਈ ਮਰ ਮਿਟਦੇ ਨੇ ਉਹ ਦੂਜੇ ਲਈ ਖੜਦੇ ਨੇ ਇਸ ਕਰਕੇ ਉਹਨਾਂ ਇਨਸਾਨਾਂ ਨੂੰ ਦੇਖ ਕੇ ਆਪ ਜੀ ਭੁਲੇਖਾ ਨਾ ਖਾ ਲਿਓ ਉਹ ਮਸੰਦ ਨੇ ਬਾਣਾ ਗੁਰੂ ਆਲਾ ਪਾਰ ਰੱਖਿਆ ਉਹਨਾਂ ਨੇ ਉਹ ਗੁਰੂ ਸਾਹਿਬ ਦੇ ਵੇਲੇ ਵੀ ਇਦਾਂ ਦੇ ਇਨਸਾਨ ਹੋਣਗੇ ਜਿਹੜੇ ਇਦਾਂ ਸਿੱਖੀ ਨੂੰ ਬਦਨਾਮ ਕਰਦੇ ਹੋਣਗੇ ਅੱਜ ਵੀ ਤੁਰੇ ਫਿਰਦੇ ਨੇ ਥਾਂ ਥਾਂ ਤੇ ਇਦਾਂ ਦੇ ਇਨਸਾਨ ਦੇਖੋ ਕਿਸੇ ਦੇ ਇਨਸਾਨ ਨੂੰ ਕਿਸੇ ਦੇ ਬੱਚੇ ਨੂੰ ਫੜ ਕੇ ਕਿਉਂ ਗੁਲਾਮੀ ਕਰਾਈ ਆਪ ਜੀ ਨੇ ਦੇਖਿਆ ਪਹਿਲਾ ਇਨਸਾਨ ਇਹ ਦੋਨੇ ਤਿੰਨੇ ਬੰਦੇ ਮਲਾਇਓ ਜੂਰੇ ਲੈ ਕੇ ਆਇਓ ਤੇ ਤੁਹਾਨੂੰ ਅਸੀਂ ਤਿੰਨੇ ਬੰਦੇ ਦਿਖਾਉਨੇ ਆ ਸੰਗਤ ਜੀ ਜਿਹੜੇ ਉਸ ਘਰ ਦੇ ਵਿੱਚੋਂ ਛੜਾਏ ਗਏ ਸੀ ਆਪ ਜੀ ਨੇ ਦੇਖਿਆ ਜਿਹੜੇ ਤਿੰਨੇ ਬੰਦਾਂ ਦੀ ਕੀ ਜ਼ਿੰਦਗੀ ਸੀਗੀ ਜੀ ਕਿਵੇਂ ਨਰਕ ਭਰੀ ਜ਼ਿੰਦਗੀ ਕੱਟਣ ਤੇ ਮਜਬੂਰ ਸੀਗੇ ਜੀ ਇਹਨੂੰ ਤਾਂ ਬਿਠਾ ਲਓ ਵੀਰ ਨੂੰ ਦੂਜਾ ਬੰਦਾ ਲਿਆਓ ਜੀ ਔਰ ਆਜੋ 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 ਛੜ ਤੋਂ ਛੜ ਤੋਂ ਆਜੋ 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 ਉਰੇ ਆ ਉਰੇ ਇਹ ਜਿਹੜਾ ਵੀਰ ਆ ਜੀ ਚਿੱਟੀ ਟੀ-ਸ਼ਰਟ ਵਾਲਾ ਇਹ ਉਹ ਵੀਰ ਆ ਉਰੇ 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 ਆਜੋ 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 ਇਹ ਉਹ ਵੀਰ ਆ ਜਿਹੜਾ ਖੜੇ ਹੋ ਜੋ ਖੜੇ ਹੋ ਜੋ ਖੜੇ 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 ਜਿਹੜਾ ਖੜਾ ਨਹੀਂ ਹੋ ਸਕਦਾ ਸੀ ਅਜੇ ਜਾਨ ਨਹੀਂ ਹੈ ਕਿ ਸਰੀਰ ਦੇ ਵਿੱਚ ਓਨੀ ਹੁਣ ਪ੍ਰਸ਼ਾਦਾ ਪਾਣੀ ਛਕੂਗਾ ਜੀ ਆਪਣਾ जरा थोड़ी जानपोशरी से फिर घरें पर जी घर भी मिल जुएगा आपका घर कहाँ है हमारा वही दिल्ली में दिल, दिल्ली में कहाँ है नहीं दिल्ली रायपुर रायपुर आपका क्या नाम है हमारा साहू साहू पिता का क्या नाम है पिता का गणेश साहू माता का सीता साहू बहन है दो भाई दो बहन क्या नाम है उनका भी वही नाम है ओके आप दिल्ली में कहाँ रहते हैं दिल्ली रायपुर ਰਾਇਪੁਰ ਰਾਇਪੁਰ ਮੈਂ ਕੌਨ ਸਾ ਘਰ ਐਡਰੈਸ ਕੀ ਹੈ ਰਾਇਪੁਰ ਮੈਂ ਨਹੀਂ ਵਹੀ ਹੈ ਬਸ ਓਕੇ ਸੰਗਤ ਜੀ ਜੇ ਰਾਇਪੁਰ ਮੈਂ ਜ਼ਰੂਰ ਸ਼ੇਅਰ ਕਰਨਾ ਵੀਡੀਓ ਚਲੋ ਉਧਰ ਬੈਠ ਜਾਓ ਆ ਪਾਈਏ ਵੀ ਇਹ ਉਹ ਵੀਰ ਆ ਸੰਗਤ ਜੀ ਜਿਹਦਾ ਆਪਾਂ ਦਰਵਾਜ਼ਾ ਖੋਲਿਆ ਤੀ ਜਿਹਨੇ ਹਨੇਰੇ ਦੇ ਵਿੱਚ ਇੱਕ ਕਾਲੇ ਪਾਣੀ ਦੀ ਜਿਹੜੀ ਕੈਦ ਤੋਂ ਵੀ ਮਾੜੀ ਜ਼ਿੰਦਗੀ ਕੱਟੀ ਆ ਜੀ ਪਤਾ ਨਹੀਂ 6 ਸਾਲ ਪਤਾ ਨਹੀਂ 5 ਸਾਲ ਮੈਂ ਕਹਿੰਦਾ ਜੀ 6 ਘੰਟੇ ਕੱਟਣੇ ਔਖੇ ਨੇ ਸੰਗਤ ਜੀ ਐਡੀ ਦਰਿੰਦਗੀ ਦੇ ਨਾਲ ਇਹਨੂੰ ਰੱਖਿਆ ਗਿਆ ਸੀ ਜਦੋਂ ਆਪਾਂ ਉਹ ਕਮਰੇ ਦਾ ਜਿਹੜਾ ਉਹ ਗੇਟ ਖੋਲਿਆ ਨਾ ਜੀ ਤਾਂ ਅੰਦਰੇ ਵੀਰ ਕਿੱਦਾਂ ਇਹਨੇ ਆਪਣੀ ਜ਼ਿੰਦਗੀ ਕੱਟੀ ਹੋਊਗੀ ਕੋਈ ਰੋਸ਼ਨਦਾਨ ਨਹੀਂ ਸੀਗਾ ਕਿਵੇਂ ਉਹਨਾਂ ਦਾ ਦਿਲ ਕੀਤਾ ਹੋਊਗਾ ਉਹਨਾਂ ਇਨਸਾਨਾਂ ਨੇ ਗੁਰੂ ਦਾ ਬਾਣਾ ਪਾ ਕੇ ਹਰ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਕੀ ਕਹਿੰਦੇ ਹੋਣਗੇ ਗੁਰੂ ਅੱਗੇ ਜਾ ਕੇ ਵੀ ਸਾਡੇ ਪੁੱਤ ਸਹੀ ਰਹਿਣ ਵੀ ਜਿਹੜੇ ਸਾਡੇ ਬੱਚੇ ਇੰਗਲੈਂਡ ਗਏ ਨੇ ਉਹ ਸਹੀ ਰਹਿਣ ਸਾਡੇ ਘਰ ਦੇ ਵਿੱਚ ਸ਼ਾਂਤੀ ਆਵੇ ਇਹ ਕਹਿੰਦੇ ਹੋਣਗੇ ਪਰ ਉਹਨਾਂ ਨੂੰ ਇਹ ਸ਼ਰਮ ਨਹੀਂ ਆਈ ਵੀ ਗੁਰੂ ਨੂੰ ਤਾਂ ਪਹਿਲਾਂ ਪਤਾ ਲੱਗ ਜਾਂਦਾ ਗੁਰੂ ਤਾਂ ਘਟ ਘਟ ਦੀਆਂ ਸਭ ਦੀਆਂ ਜਾਣਦਾ ਅੰਤਰਜਾਮਤਾ ਨਾਲ ਗੁਰੂ ਨੂੰ ਤਾਂ ਸਾਰਾ ਕੁਝ ਪਤਾ ਕਿੱਥੇ ਕੀ ਹੋ ਰਿਹਾ ਵੀ ਤੁਸੀਂ ਇੱਕ ਕਿਸੇ ਦਾ 마ਸੂਮ ਬੱਚੇ ਨੂੰ ਤਾਲਾ ਲਾ ਕੇ ਰੱਖਦੇ ਹੋ ਤੁਹਾਡੇ ਘਰ ਦੇ ਵਿੱਚ ਸ਼ਾਂਤੀ ਕਿੱਦਾਂ ਆ ਸਕਦੀ ਆ ਨਹੀਂ ਆ ਸਕਦੀ ਤੁਹਾਡੇ ਘਰ 'ਚ ਸ਼ਾਂਤੀ ਦੇਖੋ ਚੰਗਾ ਜਿਹੜਾ ਕਰਮ ਕਰੂਗਾ ਉਹਦੇ ਨਾਲ ਚੰਗਿਆਈ ਹੀ ਹੋਣੀ ਆ ਕਿਉਂਕਿ ਸਾਨੂੰ ਗੁਰੂ ਤੇ ਇੰਨਾ ਵਿਸ਼ਵਾਸ ਹੈ ਗੁਰੂ ਮਹਾਰਾਜ ਤੇ ਜਦੋਂ ਕੋਈ ਮਾੜਾ ਕੋਈ ਐਸਾ ਬੀਜ ਬੀਜੂਗਾ ਤਾਂ ਉਹਨੇ ਮਾੜੇ ਹੀ ਵੜਣਾ ਜੀ ਉਹਨਾਂ ਨੇ ਇਹਨਾਂ ਤਿੰਨਾਂ ਇਨਸਾਨਾਂ ਦੇ ਉੱਪਰ ਬੜਾ ਤਸ਼ੱਦਦ ਕੀਤਾ ਸੰਗਤ ਜੀ ਇਹ ਉਹ ਵੀਰ ਆ ਜਿਹਨੂੰ ਕਮਰੇ 'ਚ ਬੰਦ ਕੀਤਾ ਗਿਆ ਸੀ ਇਹਦਾ ਵੀ ਘਰ ਲੱਭਣਾ ਬਾਕੀ ਆ ਭਾਈ ਕਹਾਂ ਕੇ ਰਹਿਣੇ ਵਾਲੇ ਹੈ ਆਪ ਇਹ ਕਾ ਜੈਨ ਕੇ ਹਲੇ ਇਹ ਨਹੀਂ ਦੱਸ ਰਿਹਾ ਜੀ ਸੰਗਤ ਜੀ ਕੁਛ ਇਹਦਾ ਤਾਂ ਧਿਆਨ ਉੱਥੇ ਖੜਾ ਜੀ ਪੱਠਾ ਕਿਆ ਕਿਆ ਕਹਿਣਾ ਚਾਹਤੇ ਆਂ ਮਤਲਬ ਕੰਮ ਕਰेंगे यही काम करेंगे कहां करेंगे कहां करेंगे यहीं पे पिता का क्या नाम काम करते हैं पिता का क्या नाम पिता का पिता नहीं माता का माता नहीं कहां के रहने वाले हैं यहीं को काम हम करेंगे फटाफट बस इधर इदी चल रहे संग दिमाग च हो सकता है छोटे बच्चे नु फड़या होवे assi benti karange aap ji de agge jithe vi tuhanu kite koi aise badhua mazdoori dikh rahi a ਆਪ ਜੀ ਸਾਡੇ ਨਾਲ ਜਰੂਰ ਜਿਹੜੀ ਸੰਪਰਕ ਕਰੋ ਸਾਨੂੰ ਇਤਲਾਹ ਦਿਓ ਅਸੀਂ ਆਪ ਜੀ ਦਾ ਜਿਹੜਾ ਪਤਾ ਉਹ ਗੁਪਤ ਰੱਖਾਂਗੇ ਤੁਹਾਡੀ ਬਣਾਈ ਵੀਡੀਓ ਕਦੇ ਕਿਸੇ ਨੂੰ ਨਹੀਂ ਦਿਖਾਉਣੀ ਹੁੰਦੀ ਜੀ ਇਹਨਾਂ ਬੰਦਿਆਂ ਦੀਆਂ ਵੀ ਸਾਡੇ ਕੋਲੇ ਕਈ ਵੀਡੀਓਜ਼ ਨੇ ਇਹਨਾਂ ਦੇ ਕੁੱਟ ਪੈਂਦਿਆਂ ਦੀਆਂ ਕੰਮ ਕਰਦੇਆਂ ਦੀਆਂ ਫੜ ਕੇ ਰੱਖਿਆਂ ਦੀਆਂ ਬਹੁਤ ਵੀਡੀਓਜ਼ ਨੇ ਪਰ ਆਪਾਂ ਸ਼ੇਅਰ ਨਹੀਂ ਕਰਨੀਆਂ ਸਾਨੂੰ ਤੁਸੀਂ ਇਤਲਾਹ ਦਿਓ ਸੰਗਤ ਜੀ ਪੱਕੀ ਜਾਂ ਤਾਂ ਬੰਦੇ ਦੇ ਸੰਗਲ ਲੱਗਿਆ ਹੋਵੇ ਕੋਈ ਕੁੱਟਮਾਰ ਹੁੰਦੀ ਹੋਵੇ ਕੋਈ ਤਸ਼ੱਦਦ ਐਸੀ ਹੁੰਦੀ ਹੋਵੇ ਤਾਂ ਸਾਨੂੰ ਇਤਲਾਹ ਦਿਓ ਤਾਂ ਕਰਕੇ ਆਪਾਂ ਉਹਨਾਂ ਨੂੰ ਛੜਾ ਕੇ ਉਹਨਾਂ ਦੇ ਘਰ ਭੇਜੀਏ ਸਾਡੀ ਬੇਨਤੀ ਹੈ ਪਹਿਲਾਂ ਪੰਜਾਬੀ ਭਰਾ ਵੀ ਸਾਡੇ ਬਹੁਤ ਨੇ ਅਸੀਂ ਗੁਲਾਮੀ ਦੇ ਵਿੱਚ ਜਿਹੜੇ ਸਾਨੂੰ ਜਰੂਰ ਇਤਲਾਹ ਦਿਓ ਤਾਂ ਜੋ ਆਪਾਂ ਉਹਨਾਂ ਨੂੰ ਲਿਆ ਕੇ ਉਹਨਾਂ ਦੇ ਮਾਮਾ ਨਾਲ ਮਿਲਾ ਸਕੀਏ ਇਹਦੇ ਤਾਂ ਚਲੋ ਵੀਰ ਦੇ ਜਿਹੜੇ ਮਾਪੇ ਨੇ ਉਹ ਚੜ੍ਹਾਈ ਕਰ ਗਏ ਉਹਨਾਂ ਦੀ ਮੌਤ ਹੋ ਗਈ ਇਹ ਜਿਹੜੇ ਨਾਲ ਚਾਚਾ ਜੀ ਨੇ ਨਾਲ ਜੀਜਾ ਜੀ ਨੇ ਇਹਨਾਂ ਦੇ ਇਹੀ ਸਾਹਮਣੇ ਨੇ ਇਹਨੂੰ ਵੀਰ ਨੂੰ ਪਰ ਮਾਮਾ ਤੜਫਦਿਆਂ ਨੇ ਘਰਾਂ ਚ ਆਪ ਜੀ ਜਰੂਰ ਸ਼ੇਅਰ ਕਰਿਓ ਵੀਡੀਓ ਨੂੰ ਤਾਂ ਜੋ ਜਿਹੜੇ ਦੋਨੇ ਵੀਰ ਨੇ ਉਹਨਾਂ ਦਾ ਵੀ ਘਰ ਮਿਲ ਜਵੇ ਜੀ ਔਰ ਆਪ ਜੀ ਸਾਨੂੰ ਅੱਗੇ ਇਤਲਾਹ ਦਿਓ ਸਾਡੀ ਬੇਨਤੀ ਆ ਦੇਖੋ ਜਿੱਥੇ ਅੜੀ ਦੀ ਗੱਲ ਆ ਗਈ ਆਪਾਂ ਪਰਚੇ ਵੀ ਕਰਵਾਵਾਂਗੇ ਜੀ ਆਪ ਜੀ ਨਾਲ ਵਾਦਾ ਪਰ ਸਾਡੇ ਨਾਲ ਪ੍ਰਸ਼ਾਸਨ ਨਹੀਂ ਤੁਰਦਾ ਜਿੱਥੇ ਅੜੀ ਦੀ ਗੱਲ ਆ ਗਈ ਉੱਥੇ ਸਾਰਾ ਕੁਝ ਹੀ ਤੁਰ ਜਾਂਦਾ ਸੰਗਤ ਜੀ ਪਰ ਇੰਨੇ ਕੇਸ ਲੜਨੇ ਸੰਸਥਾ ਵੱਲੋਂ ਬੜੇ ਮੁਸ਼ਕਲ ਨੇ ਜੇ 5 10 ਕੇਸ ਵੀ ਲੜਨੇ ਪੈਗੇ ਬਹੁਤ ਮੁਸ਼ਕਲ ਨੇ ਆਪ ਜੀ ਸਾਰੀ ਸੰਗਤ ਜਾਣਦੇ ਹੋ ਪਰ ਜੇਕਰ ਕਿਤੇ ਅੜੀ ਦੀ ਗੱਲ ਹੋਊਗੀ ਵੀ ਫਿਰ ਆਪਾਂ ਕਰਵਾ ਕੇ ਹੀ ਉਠਾਂਗੇ ਜੀ ਫਿਲਹਾਲ ਸਾਡੀ ਇਹ ਹੁੰਦੀ ਆ ਵੀ ਸੰਗਤ ਜਿਹੜੀ ਸ਼ੇਅਰ ਕਰੀ ਉਹਨਾਂ ਦੇ ਘਰ ਮਿਲ ਜਾਣ ਪਹਿਲਾਂ ਗੁਰੂ ਸਾਹਿਬ ਐਸੀ ਤਾਕਤ ਦੇਣ ਵੀ ਇਹਨਾਂ ਦੇ ਪਹਿਲਾਂ ਪਰਿਵਾਰਾਂ ਚ ਚੱਲ ਜਾਣ ਸਾਡੇ ਲਈ ਇਹੀ ਬਹੁਤ ਵੱਡੀ ਤਾਕ ਵੱਡੀ ਗੱਲ ਆ ਜੀ ਜਿਹੜੀ ਇਹਨਾਂ ਦੀ ਜਿਹੜੀ ਹੱਕ ਦੀ ਕਮਾਈ ਆ ਉਹਨਾਂ ਨੇ ਖਾਧੀ ਆ ਉਹ ਮਹਾਰਾਜ ਦੁੱਗਣੇ ਕਰ ਕਰ ਕੱਢੂ ਉਹਨਾਂ ਦੇ ਤੇ ਇਹਨਾਂ ਨੂੰ ਦੁੱਗਣੇ ਕਰ ਕਰ ਦੇਊਗਾ ਕਿਉਂਕਿ ਇਹਨਾਂ ਭਗਤਾਂ ਨੇ ਉੱਥੇ ਕਿਵੇਂ ਜਿਹੜੀ ਨਰਕਪੁਰੀ ਜ਼ਿੰਦਗੀ ਕੱਟੀ ਆ ਉੱਥੇ ਔਰ ਆਪ ਜੀ ਸ਼ੇਅਰ ਕਰਿਓ ਆਉਂਦੇ ਜਾਂਦੇ ਪਟਿਆਲੇ ਤੋਂ ਭਾਲਸੋਂ ਰੋਡ ਲਚਕਾਣੀ ਪਿੰਡ ਜ਼ਰੂਰ ਖੜਕੇ ਜਾਇਆ ਕਰੋ ਸਾਡੇ ਕੋਲੇ ਕਈ ਐਸੀਆਂ ਰੂਹਾਂ ਨੇ ਸੰਗਤ ਜੀ ਜਿਨ੍ਹਾਂ ਨੂੰ ਮਤਲਬ ਆਪ ਜੀ ਨੂੰ ਦੇਖ ਕੇ ਬੜੀ ਮਨ ਨੂੰ ਸ਼ਾਂਤੀ ਵੀ ਆਉਣੀ ਆ ਤੇ ਵੀਡੀਓ ਸ਼ੇਅਰ ਕਰੋਗੇ ਤਾਂ ਉਹਨਾਂ ਦੇ ਪਰਿਵਾਰ ਵੀ ਮਿਲਣਗੇ ਜੀ ਧੰਨਵਾਦ ਆਪ ਜੀ ਅਸੀਂ ਅਗਲੀ ਵੀਡੀਓ ਦੇ ਨਾਲ ਤੁਹਾਨੂੰ ਫਿਰ ਜਿਹੜੇ ਤੁਹਾਡੇ ਅੱਗੇ ਲੈ ਕੇ ਆਵਾਂਗੇ ਐਸੀ ਕੋਈ ਨਾ ਕੋਈ ਐਸੀ ਘਟਨਾ ਆਪ ਜੀ ਸਾਡਾ ਸਾਥ ਦਿੰਦੇ ਰਹੋ ਜਿਨ੍ਹਾਂ ਭੈਣਾ ਭਰਾਵਾਂ ਨੇ ਧੰਨਵਾਦ ਜਿਹੜਾ ਸਾਥ ਦਿੱਤਾ ਜੀ ਇੰਨੇ ਕਮੈਂਟਾਂ ਦੇ ਵਿੱਚ ਉਹਨਾਂ ਨੂੰ ਲਾਂਤਾਂ ਪਾਈਆਂ ਔਰ ਐਪਰੀਸ਼ੀਏਟ ਕੀਤਾ ਸੰਗਤ ਨੇ ਇੰਨੀ ਕਾਲ ਕਰ ਕਰਕੇ ਵੀ ਭਾਈ ਤੁਹਾਡੇ ਨਾਲ ਆ ਖਾਸ ਕਰਕੇ ਅਜਨਾਲਾ ਅੰਮ੍ਰਿਤਸਰ ਏਰੀਏ ਦੇ ਚੰਗੇ ਲੋਕਾਂ ਨੇ ਸਾਨੂੰ ਸੰਪਰਕ ਕੀਤੇ ਵੀ ਭਾਈ ਤੁਸੀਂ ਸਾਡੇ ਘਰ ਆਓ ਸਾਡੇ ਘਰ ਠਹਿਰਨਾ ਪ੍ਰਸ਼ਾਦਾ ਪਾਣੀ ਛਕਣਾ ਤੁਹਾਡੇ ਨਾਲ ਚੱਲਾਂਗੇ ਉਹ ਵੀ ਇਨਸਾਨ ਨੇ ਜਿਹੜੇ ਨਾਲ ਖੜਦੇ ਨੇ ਚੰਗੇ ਚੰਗੇ ਮੋਦਵਾਰ ਬੰਦੇ ਪਰ ਇੱਕ ਕੁਛਕ ਇਨਸਾਨ ਨੇ ਦਰਿੰਦੇ ਜਿਹੜੇ ਸਾਡੀ ਕੌਮ ਨੂੰ ਬਦਨਾਮ ਕਰਨ ਲੱਗੇ ਨੇ ਮੈਂ ਕਹੂੰਗਾ ਸਾਡੇ ਪ੍ਰਚਾਰਕ ਕੌਮ ਦੇ ਮੋਦਵਾਰ ਬੰਦੇ ਨੇ ਜਿਹੜੇ ਉਹਨਾਂ ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਜੋ ਇਸ ਚੀਜ਼ ਤੇ ਚੰਗਾ ਐਕਸ਼ਨ ਲੈ ਕੇ ਇਸ ਈਸ ਨੂੰ ਆਪਾਂ ਪੰਜਾਬ ਦੇ ਵਿੱਚੋਂ ਖਤਮ ਕਰੀਏ ਕਿਉਂ ਕਿਸੇ ਦੇ ਘਰੇ ਜਾਣਾ ਪਵੇ ਕਿਉਂ ਕਿਸੇ ਨਾਲ ਦੁਸ਼ਮਣੀ ਪਾਉਣੀ ਪਵੇ ਆਪਾਂ ਆਪਣੇ ਹੋਰ ਕੰਮ ਕਰੀਏ ਹੋਰ ਬਹੁਤ ਵੀਰ ਨੇ ਘਰਾਂ ਦੇ ਵਿੱਚੋਂ ਲਿਆਉਣ ਵਾਲੇ ਜਿਹੜੇ ਮੈਂਟਲੀ ਪਰੇਸ਼ਾਨ ਹੋ ਚੁੱਕੇ ਨੇ ਆਪਾਂ ਉਹਨਾਂ ਦੀ ਸੇਵਾ ਕਰੀਏ ਕਿਉਂ ਐਦਾਂ ਗੁਲਾਮੀ ਜਿਹੜੀ ਇਹਨੂੰ ਸਾਰੇ ਜਾਣੇ ਜਿਹੜਾ ਸੋਚ ਵਿਚਾਰ ਕੇ ਫੈਸਲਾ ਲੈਂਦਾ ਜਾਵੇ ਵਕੀਲਾਂ ਤੱਕ ਵੀ ਅਸੀਂ ਇਹ ਬੇਨਤੀ ਕੀਤੀ ਸੀ ਵੀ ਵਕੀਲ ਵੀ ਇੱਕ ਮੀਟਿੰਗ ਕਰਕੇ ਜਰੂਰ ਅਜਨਾਲੇ ਏਰੀਆ ਦੇ ਵਕੀਲ ਵੀ ਇਹ ਮੁੱਦਾ ਚੱਕਣ ਤਾਂ ਜੋ ਇਸ ਚੀਜ਼ ਦੇ ਉੱਪਰ ਜਿਹੜੀ ਠੱਲ ਪੈ ਸਕੇ ਜੀ ਧੰਨਵਾਦ ਜੀ ਕੋਈ ਗਲਤੀ ਹੋ ਗਈ ਹੋਵੇ ਦਾ ਮਾਫੀ ਦਿਓ ਹਸਦੇ ਬਾਹਦੇ ਰੋ ਪਟਿਆਲੇ ਤੋਂ ਬਾਸੋ ਰੋਡ ਦੇ ਉੱਪਰ ਜਿਹੜੇ ਸ਼ਕਾਰੀ ਪਿੰਡ ਦੇ ਵਿੱਚ ਆਸ਼ਰਮ ਸੰਗਤ ਜੀ ਬਣ ਰਿਹਾ ਹੈ ਬਿਲਡਿੰਗ ਐ ਇੱਕ ਬਹੁਤ ਵੱਡੀ ਇਹਦੇ ਲਈ ਅਸੀਂ ਬਹੁਤ سپورਟ ਮੰਗਦੇ ਆਂ ਸੰਗਤ ਤੋਂ ਬਹੁਤ ਵੱਡੇ ਪੱਧਰ ਤੇ ਸਾਨੂੰ ਮਟੀਰੀਅਲ ਦੀ ਲੋੜ ਹੁੰਦੀ ਆ ਜੀ ਚੀਜ਼ਾਂ ਦੀ ਲੋੜ ਹੁੰਦੀ ਆ ਤਾਂ ਜੋ ਇਹਨੂੰ ਆਪਾਂ ਆਸ਼ਰਮ ਨੂੰ ਵੱਡਾ ਬਣਾ ਸਕੀਏ ਇਸ ਟਾਈਮ ਇੱਥੇ 100 ਮੈਂਬਰ ਰਹਿ ਰਹੇ ਆ ਔਰ 40-50 ਮੈਂਬਰਾਂ ਦਾ ਆਪਾਂ ਹੋਰ ਪ੍ਰਬੰਧ ਕਰ ਲਿਆ ਐਦਾਂ ਹੀ ਇਸ ਘਰ ਨੇ ਅੱਗੇ ਅੱਗੇ ਵਧਣਾ ਇੱਥੇ ਜਰੂਰ سپورਟ ਕਰੋ ਚੀਜ਼ਾਂ ਦੇ ਰੂਪ ਦੇ ਵਿੱਚ ਤਾਂ ਜੋ ਆਪ ਇਹਨੂੰ ਆਪਾਂ ਵੱਡਾ ਬਣਾ ਕੇ ਘਰ ਨੂੰ ਕਈ ਹਜ਼ਾਰ ਬੰਦਾ ਇੱਥੇ ਰੱਖ ਸਕੀ ਐ ਇਸ ਟਾਈਮ ਤੁਸੀਂ ਜਿਹੜੇ ਵੀ ਵੀਰਾਂ ਨੂੰ ਦੇਖ ਰਹੇ ਹੋ ਇਹ ਸਾਰੇ ਵੀਰ ਪੰਜਾਬ ਦੇ ਹੀ ਵਾਸੀ ਨੇ ਸੰਗਤ ਜੀ ਇਹਨਾਂ ਦੇ ਵਿੱਚੋਂ 5 ਜਾਂ 10% ਐਸੇ ਵੀਰ ਨੇ ਜਿਹੜੇ ਪਰਦੇਸੀ ਵੀਰ ਨੇ ਨਹੀਂ ਆਪ ਜੀ ਜਿੰਨਾ 100 ਦਾ 100 ਮੈਂਬਰ ਦੇਖ ਰਹੇ ਹੋ ਇਹ ਸਾਰੇ ਪੰਜਾਬ ਦੇ ਵਾਸੀ ਨੇ ਜਿਵੇਂ ਕਿ ਡਿੰਪਲ ਅੰਮ੍ਰਿਤਸਰ ਦਾ ਬਾਪੂ ਜੀ ਪਟਿਆਲੇ ਮਾਡਲ ਟਾਉਨ ਤੋਂ ਨੇ ਜੀ ਉਹ ਵੀ ਵੀਰ ਐਦਾਂ ਹੀ ਚੱਕਰਵਰਤੀ ਨਵੇਂ ਸ਼ਹਿਰ ਤੋਂ ਆ ਜੀ ਏ ਵੀ ਵੀਰ ਜਿਹੜਾ ਛਤਰਾ ਪਿੰਡ ਆ ਇਹਨਾਂ ਦਾ ਜੀ ਬਾਈ ਜੀ ਪਟਿਆਲੇ ਤੋਂ ਹੀ ਨੇ ਜੀ ਜਿਹੜਾ ਵੀਰ ਆ ਇਹ ਆਪਣਾ ਨਕੋਦਰ ਦੇ ਨੇੜੇ ਪਿੰਡ ਆ ਜੀ ਉਸ ਵੀਰ ਦਾ ਜਲੰਧਰ ਜ਼ਿਲ੍ਹੇ ਚ ਮੁਖਤਿਆਰ ਸਿੰਘ ਮੁਖੇ ਦਾ ਬਸੀ ਪਠਾਣਾ ਜੀ ਉਹ ਵੀਰ ਤਰਨਤਾਰਨ ਸਾਹਿਬ ਤੋਂ ਬੈਠੇ ਨੇ ਜੀ ਪਿੱਛੇ ਜਲੰਧਰ ਤੋਂ ਬੈਠੇ ਨੇ ਜੀ ਇੱਦਾਂ ਗਰਮੀਤ ਸਿੰਘ ਰੋਡੇ ਪਿੰਡ ਤੋਂ ਇੱਦਾਂ ਚਰਨਜੀਤ ਫਿਰੋਜ਼ਪੁਰ ਦੇ ਵਿੱਚ ਪਿੰਡ ਆ ਜੀ ਇੱਦਾਂ ਸਾਰੇ ਜਿੰਨੇ ਵੀਰ ਦੇਖ ਰਹੇ ਹੋ ਆਪ ਜੀ ਉਹ ਵੀਰ ਲੁਧਿਆਣੇ ਤੋਂ ਨੇ ਫੌਜੀ ਸਾਹਿਬ ਖੰਨੇ ਤੋਂ ਨੇ ਜੀ ਸੋਨੀ ਬੈਠਾ ਜੀ ਜਿਹੜੇ ਪੰਜਾਬੀ ਬੋਲਣ ਵਾਲੇ ਕੌਰਾ ਧੂਰੀ ਤੋਂ ਆ ਜੀ ਇਹ ਵੀ ਵੀਰ ਸਾਡੇ ਨੇੜੇ ਪਿੰਡ ਆ ਜੀ ਇਦਾਂ ਹੀ ਸਾਰਿਆਂ ਦੀ ਛੇਰਾ ਬੈਠਾ ਜੀ ਇਹ ਵੀਰ ਬੈਠੇ ਨੇ ਪੰਜਾਬ ਪੁਲਿਸ ਦੇ ਜਵਾਨ ਇਦਾਂ ਹੀ ਛੀਰਾ ਬੈਠਾ ਜੀ ਇਹ ਵੀ ਜਿਹੜਾ ਸੰਗਰੂਰ ਜ਼ਿਲ੍ਹੇ ਤੋਂ ਨੇ ਜੀ ਇਹ ਵੀਰ ਸੈਦ ਖੇੜੀ ਪਿੰਡ ਆ ਜੀ ਰਾਜਪੁਰੇ ਕੋਲੇ ਗਾਂ ਪ੍ਰਦੀਪ ਬੈਠਾ ਲੁਧਿਆਣੇ ਤੋਂ ਉਧਰ ਨੰਨਾ ਬੈਠਾ ਜੀ ਇਦਾਂ ਹੀ ਮਤਲਬ ਸਾਰੇ ਵੀਰ ਪੰਜਾਬ ਦੇ ਵਾਸੀ ਨੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਸੰਗਤ ਜੀ ਕਿੰਨੇ ਵੀਰ ਆਏ ਕਿੰਨੇ ਠੀਕ ਹੋ ਕੇ ਚੱਲ ਗਏ ਗਿਣਤੀ ਦਾ ਕੋਈ ਨਹੀਂ ਜੀ ਪਰ ਇਸ ਟਾਈਮ ਕੰਟੀਨਿਊ 800 ਬੰਦੇ ਦੀ ਜਿਹੜੀ ਉਰੇ ਦਵਾਈ ਚੱਲ ਸੋ ਮੈਂਬਰ ਆਪਣੇ ਕੋਲੇ ਰਹਿੰਦਾ ਸੰਗਤ ਜੀ ਆਪ ਜੀ ਜਰੂਰ ਸਪੋਰਟ ਕਰਿਓ ਦਵਾਈਆਂ ਦੇ ਰੂਪ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਬਿੱਲ ਖੜੇ ਨੇ ਸੰਗਤ ਜੀ ਦਵਾਈਆਂ ਦੇ ਬਹੁਤ ਬਿੱਲ ਖੜੇ ਨੇ ਐਦਾਂ ਜਿੱਥੋਂ ਪੱਠੇ ਤੋਂ ਇੱਟ ਆਉਂਦੀ ਆ ਉੱਥੋਂ ਦੇ ਬਿੱਲ ਖੜੇ ਨੇ 3-4 ਲੱਖ ਐਦਾਂ ਜਿੱਥੋਂ ਮਟੀਰੀਅਲ ਆਉਂਦਾ ਸੰਗਤ ਜੀ ਉੱਥੋਂ ਦੇ ਬਹੁਤ ਬਿੱਲ ਖੜੇ ਨੇ ਸਾਡੀ ਬੇਨਤੀ ਆ ਸੰਗਤ ਦੇ ਅੱਗੇ ਜਰੂਰ ਸਪੋਰਟ ਕੀਤੀ ਜਾਵੇ ਅੱਗੇ ਗਰਮੀਆਂ ਆ ਰਹੀਆਂ ਨੇ ਬਹੁਤ ਐਸੀਆਂ ਚੀਜ਼ਾਂ ਦੀ ਲੋੜ ਆ ਸੰਗਤ ਜੀ ਉਧਰ ਕਮਰੇ ਬਣ ਰਹੇ ਨੇ ਮੈਂ ਕਹੂੰਗਾ ਕੈਮਰਾ ਇੱਥੇ ਹੀ ਮਾਰ ਦਿੱਤਾ ਜਾਵੇ ਉਹਨਾਂ ਕਮਰਿਆਂ ਦੇ ਵਿੱਚ ਚਿਮਨੀਆਂ ਜਿਹੜੀਆਂ ਲੱਗਣੀਆਂ ਨੇ ਰਸੋਈ ਦੇ ਵਿੱਚ ਵੱਡੀਆਂ ਧੂਆਂ ਨੂੰ ਖਿੱਚਣ ਵਾਲੀਆਂ ਹੋਰ ਕਿੰਨਾ ਐਸਾ ਕੁਛ ਆ ਜੀ ਜਿਹੜਾ ਸੰਗਤ ਦੇ ਸਾਥ ਨਾਲ ਆ ਜਿਵੇਂ ਟਾਇਲਟ ਟੈਂਕ ਸਾਫ ਕਰਨ ਲਈ ਵੱਡਾ ਟੈਂਕ ਚਾਹੀਦਾ ਜਿਹੜੇ ਹੋਰ ਐਸੀਆਂ ਬਹੁਤ ਚੀਜ਼ਾਂ ਨੇ ਸੰਗਤ ਜੀ ਜਿਹੜੀਆਂ ਅਸੀਂ ਲਿਸਟਾਂ ਬਣਾਈਆਂ ਹੋਈਆਂ ਨੇ ਜਰੂਰ ਥੋੜੇ ਥੋੜੇ ਚੀਜ਼ਾਂ ਦੇ ਰੂਪ ਦੇ ਵਿੱਚ ਸਪੋਰਟ ਕੀਤੀ ਜਾਵੇ ਸੰਸਥਾ ਦੀ ਤਾਂ ਜੋ ਅਸੀਂ ਹੋਰ ਜਿਹੜਾ ਚੰਗਾ ਕਰ ਸਕੀਏ ਜਿਹੜੇ ਵੀਰ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਉਹ ਆਪਣੀਆਂ ਆਪਣੀਆਂ ਫੈਮਲੀਆਂ ਨੂੰ ਜਿਹੜਾ ਦਸਬੰਦ ਭੇਜ ਕੇ ਉਰੇ ਤੱਕ ਚੀਜ਼ਾਂ ਦੇ ਰੂਪ 'ਚ ਮਦਦ ਕੀਤੀ ਜਾਵੇ ਜੇਕਰ ਸਾਡੇ ਕੋਲੇ ਜੇਬ ਦੇ ਵਿੱਚੋਂ ਦਸਵੰਦ ਆ ਉਹ ਵੀ ਸੰਗਤ ਦਾ ਹੀ ਆ ਸੰਗਤ ਜੀ ਉਹ ਵੀ ਸੰਗਤ ਤੋਂ ਹੀ ਲੈਣੇ ਆ ਸੀ ਪਰ ਜ਼ਿਆਦਾਤਰ ਸਾਡੀ ਮੰਗ ਹੁੰਦੀ ਹੈ ਸੰਗਤ ਤੋਂ ਵੀ ਤੁਸੀਂ ਆਪ ਚੀਜ਼ ਲੈ ਕੇ ਸਾਨੂੰ ਦਓ ਜਿਹੜੀ ਵੀ ਸੰਸਥਾ ਨੂੰ ਲੋੜ ਆ ਥੋੜੀ ਮਾਇਆ ਦੀ ਲੋੜ ਪੈਂਦੀ ਹੈ ਇਸ ਘਰ ਨੂੰ ਚਲਾਉਣ ਲਈ ਪਰ ਆਪ ਜੀ ਚੀਜ਼ਾਂ ਦੇ ਰੂਪ ਦੇ ਵਿੱਚ ਸੰਗਤ ਨੂੰ ਭੇਜ ਕੇ ਆਪਣੀਆਂ ਆਪਣੇ ਪਰਿਵਾਰਾਂ ਨੂੰ ਭੇਜ ਕੇ ਥੋੜੇ ਛੋੜਾ ਕੱਢ ਕੇ ਇਸ ਘਰ ਨੂੰ ਆਪਾਂ ਅੱਗੇ ਲੈ ਕੇ ਜਾਣਾ ਜੀ ਤਾਂ ਜੋ ਅੱਜ 100 ਨੇ ਤਾਂ ਆਪਾਂ 1000 ਮੈਂਬਰ ਦੀ ਮਦਦ ਕਰ ਸਕੀਏ ਜੀ ਧੰਨਵਾਦ ਸੰਗਤ ਜੀ ਹੱਸਦੇ ਵਾਦਦੇ ਰਹੋ ਸਾਰਿਆਂ ਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ ਧੰਨਵਾਦ ਜੀ ਖੁਸ਼ੀ ਆ ਵੀ ਅੱਜ ਉਹਨਾਂ ਦਾ ਪਰਿਵਾਰ ਜਿਹੜਾ ਮਿਲ ਗਿਆ ਜੀ ਵਾਹਿਗੁਰ ਸ਼ੀਰੇ ਕੀ ਗੱਲ ਹੋ ਗਈ ਅੱਖਾਂ 'ਚ ਹੰਝੂ ਆ ਗਏ ਹੈ ਗਵਾਹ ਹੋ ਰਹੀ ਹੈ ਹੈ ਜ਼ਖਾਮ ਹੋ ਰਿਹਾ ਅੱਛਾ ਜ਼ਖਾਮ ਦੀ ਦਵਾਈ ਮੈਂ ਕਹਿੰਨਾ ਬਾਪੂ ਜੀ ਨੂੰ ਅੱਛਾ ਫੇਰ ਠੀਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸੰਗਤ ਜੀ ਆਪ ਜੀ ਨੇ ਵੀਡੀਓ ਨੂੰ ਦੇਖਿਆ ਇਹ ਵੀਰ ਦੇ ਹਾਲਾਤ ਕੀ ਸੀਗੇ ਉੱਥੇ ਔਰ ਅੱਜ ਦੇ ਕੀ ਹਾਲਾਤ ਨੇ ਇਸ ਟਾਈਮ ਅਸੀਂ ਆਪਣਾ ਫਰਜ ਸੇਵਾ ਸੁਸਾਇਟੀ ਦੇ ਵਿੱਚ ਖੜੇ ਆ ਜੀ ਔਰ ਜਿਸ ਪਰਿਵਾਰ ਨੇ ਇਹਨਾਂ ਦੇ ਉੱਪਰ ਤਸ਼ੱਦਦ ਕੀਤਾ ਸੀ ਉਹਨਾਂ ਨੂੰ ਅੱਜ ਇੱਥੇ ਬੁਲਾ ਕੇ ਇਹ ਦੋਨੇ ਪਰਿਵਾਰਕ ਮੈਂਬਰ ਖੜੇ ਨੇ ਅੱਜ ਇਹਨਾਂ ਦੀ ਜਿਹੜੀ ਬਣਦੀ ਮਿਹਨਤ ਮਜ਼ਦੂਰੀ ਆ ਉਹ ਦਵਾ ਦਿੱਤੀ ਗਈ ਆ ਜੀ ਜਿੰਨੇ ਮਹੀਨੇ ਉਹ ਮੰਨੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਔਰ ਇੰਨਾ ਪੈਸਾ ਇਹ 6 ਮਹੀਨੇ ਸਾਲ ਦੇ ਵਿੱਚ ਨਹੀਂ ਜੋੜ ਸਕਦੇ ਇਹ ਤਾਂ ਵੀਰ ਘਰ ਨੂੰ ਜਾ ਰਹੇ ਸੀ ਪਰ ਅਸੀਂ ਕਿਹਾ ਵੀ ਤੁਹਾਡੀ ਜਿਹੜੀ ਮਿਹਨਤ ਮਜ਼ਦੂਰੀ ਆ ਫਿਰ ਉਸ ਪਰਿਵਾਰ ਨੂੰ ਅੰਮ੍ਰਿਤਸਰ ਤੋਂ ਬੱਗਾ ਖੁਰਦ ਤੋਂ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ 8-10 ਜਾਣੇ ਵੀਰ ਆਏ ਤੇਦੀ ਮਿਹਨਤ ਮਜ਼ਦੂਰੀ ਦੇ ਕੇ ਗਏ ਜੀ ਆ ਕੇ ਹੁਣੇ ਤੁਹਾਡੇ ਤੋਂ ਪਹਿਲਾਂ ਗਏ ਨੇ ਉਹ ਘੰਟਾ ਤੋਂ ਪਹਿਲਾਂ ਔਰ ਅਗਲੇ ਦੋ ਪਰਿਵਾਰ ਹੋਰ ਨੇ ਜਿਹੜੇ ਦੋ ਵੀਰ ਹੋਰ ਨੇ ਉਹਨਾਂ ਦੇ ਵੀ ਆਪਾਂ ਘਰ ਲੱਭਣੇ ਨੇ ਤਾਂ ਜੋ ਉਹਨਾਂ ਨੂੰ ਵੀ ਆਪਾਂ ਘਰੋ ਘਰੀ ਪਹਚਾ ਸਕੀਏ ਜਿੱਦਾਂ ਇਹ ਵੀਰ ਅੱਜ ਆਪਣੇ ਘਰ ਜਾ ਰਹੇ ਆ ਉਦਹੀਂ ਉਹ ਦੋ ਵੀਰ ਜਾਣ ਇਦਾਂ ਹੀ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਵੱਲੋਂ ਇਹ ਕਾਰਜ ਇਦਾਂ ਹੀ ਚੱਲਦਾ ਰਹਿਣਾ ਜਿੰਨਾ ਚਿਰ ਇਹ ਜਿਹੜਾ ਜ਼ੁਲਮ ਆ ਪੰਜਾਬ ਦੇ ਵਿੱਚੋਂ ਖਤਮ ਨਹੀਂ ਹੁੰਦਾ ਉਹਨਾਂ ਚਿਰ ਇਹ ਸੰਸਥਾ ਇਦਾਂ ਹੀ ਕੰਮ ਕਰਦੀ ਰਹੋਗੇ ਜੀ ਆਪ ਖੁਸ਼ ਹੋ ਭਾਈ ਸਭ ਕੀ ਕਹਿਣਾ ਚਾਹਤੇ ਹਨ ਬਹੁਤ ਬਹੁਤ ਧੰਨਵਾਦ ਦੇਣਾ ਚਾਹਤ ਹਾਂ ਉਸ ਨੂੰ ਕੁਝ ਨਹੀਂ ਜਾਣਦੇ ਆਪਕੋ ਜਿਨ ਲੋਗੋ ਨੇ ਤਸ਼ੱਦਦ ਕੀਤਾ ਉਹ ਸਿੱਖ ਨਹੀਂ ਥੇ ਉਹ ਮਸੰਦ ਥੇ ਉਹ ਨਹੀਂ ਸਿੱਖ ਪਤਾ کیسے ਹੁੰਦੇ ਆਪਨੇ ਦੇਖ ਲਿਆ ਜੋ ਕਿਸੇ ਦੀ ਮਦਦ ਵੀ ਕਰਤੇ ਹੈ ਹੱਕ ਵੀ ਦਿਲਵਾਤੇ ਹੈ ਮੈਂ ਇਹ ਨਹੀਂ ਕਹੂੰਗਾ ਹਮੇ ਹੀ ਅੱਛੇ ਹੈ ਪਰ ਜੋ ਗੁਰੂ ਦਾ ਅਸਲੀ ਸਿੱਖ ਹੈ ਨਾ ਉਹ ਕਦੇ ਕਿਸੇ ਤੇ ਤਸ਼ੱਦਦ ਨਹੀਂ ਕਰਦਾ ਇਹ ਇਹ ਮਾਨਵਤਾ ਕੀ ਮਿਸਾਲ ਹੈ 100 ਆਦਮੀ ਹੈ ਯਹਾਂ ਪਰ ਹੈਨਾ ਧੰਨਵਾਦ ਔਰ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ ਵੀਰੇ ਠੀਕ ਆ ਖੁਸ਼ ਰਹੋ ਖਾਣਾ ਖਾਓ ਅੱਛੇ ਸੇ ਆਪਣੀ ਜ਼ਿੰਦਗੀ ਜੀਓ ਯਾਰ ਆਜ਼ਾਦ ਹੋ ਆਪ ਠੀਕ ਹੈ ਠੀਕ ਹੈ ਸੰਗੇਜੀ ਹੱਸਦੇ ਬਾਤ ਦੇ ਰਹੋ ਤੁਹਾਡਾ ਸਾਰਿਆਂ ਦਾ ਹੀ ਭੈਣ ਭਰਾਵਾਂ ਦਾ ਧੰਨਵਾਦ ਕਿਉਂਕਿ ਤੁਹਾਡੇ ਸਾਥ ਦੇ ਨਾਲ ਇਹ ਕਾਰਜ ਕੀਤਾ ਗਿਆ ਜੀ ਤੁਸੀਂ ਨਾ ਹੁੰਦੇ ਤਾਂ ਇਹ ਕਾਰਜ ਅੱਗੇ ਨਹੀਂ ਵੱਧ ਸਕਦਾ ਸੀਗਾ ਜੀ ਤੁਹਾਡੇ ਸਾਥ ਨਾਲ ਇਹ ਕਾਰਜ ਹੋਇਆ ਅੱਜ ਆਪ ਕਿਆ ਕਹਿਣਾ ਚਾਹਤੇ ਹੈ ਬਈ ਖੁਸ਼ ਹੂੰ ਖੁਸ਼ ਹੂੰ ਜੀ ਕਿਆ ਕਹਿਣਾ ਚਾਹਤੇ ਹੈ گاਉਂ گاਉਂ ਜਾ ਕੇ ਕਿਸ ਕਿਸ ਕੋ ਮਿਲੋਗੇ گاਉਂ ਜਾ ਕੇ ਦੋਸਤੋਂ ਸੇ ਮਿਲ ਲੇਂਗੇ ਨਾ ਹੋਰ बस दोस्तों दोस्तों मिलेंगे उधर ही काम लग जाना अभी ठीक है तो अगर काम लगना होगा तो घर वालों को साथ लाना काम जहाँ लगोगे तो आपकी फैमिली को मालूम हो कहां काम लग रहे हैं ठीक है कहा हमें बता देना हम आपको काम लगा देंगे कहीं अच्छी जगह पर जहाँ आप अपनी फैमिली के पास भी जा पाएंगे और इनको भी बुला पाएंगे ठीक है ठीक है अभी अपनी फैमिली से जाकर मिलो खुश रहो ठीक है ठीक है धन्यवाद भाई ठीक है संगत जी हंस दे बसते रहो ब ਔਰ ਬੱਪੂ ਜੀ ਉਹ ਆਏ ਸੀ ਕੁਝ ਜਿਹੜੇ ਵੀਰ ਆਏ ਨੇ ਮੇਰੀ ਪਿੱਛੋਂ ਅੰਮ੍ਰਿਤਸਰ ਤੋਂ ਉਹ ਮਤਲਬ ਕੀ ਗੱਲ ਹੋਈ ਮੜੀ ਸ਼ਾਰਟਕਟ ਚ ਅੱਧੇ ਕਿ ਮਿੰਟ ਚ ਦੱਸ ਦਿਓ ਜੀ ਅਗਰਲੇ ਸੀ ਅਸੀਂ ਕਿਸੇ ਦਾਤੀ ਪੁੱਤਰ ਰੱਖਿਆ ਜੀ ਕੰਮ ਕਰਾਇਆ ਕੰਮ ਕਰਾਉਣ ਦੇ ਬਦਲੇ ਅਸੀਂ ਕੁਝ ਉਜਰਤ ਵੀ ਨਹੀਂ ਦਿੱਤੀ ਪਰ ਅਸੀਂ ਛੱਤ ਤੋਂ ਬਹੁਤ ਵੱਡੀ ਗਲਤੀ ਹੋ ਗਈ ਕਿਉਂਕਿ ਸਾਡੇ ਬੱਚੇ ਵੀ ਬਾਹਰ ਹੈਗੇ ਜੇ ਕਿਸੇ ਦੇ ਬੱਚੇ ਨੂੰ ਕੋਈ ਗੁਲਾਮ ਬਣਾ ਕੇ ਰੱਖ ਦਤੋ ਤੇ ਮਾਂ ਪਿਓ ਨੂੰ ਪੁੱਛਿੰਦੇ ਵੀ ਕਿਵੇਂ ਉਹ ਦੁਖੀ ਹੁੰਦਾ ਜੀ ਕਿਉਂਕਿ ਇਹਦੇ ਬੱਚੇ ਦੇ ਮਾਂ-ਬਾਪ ਦੋਨੇ ਚੜਾਈ ਕਰਗੇ ਜੀ ਉਹ ਇਹਨਾਂ ਤੋਂ ਮਾਫੀ ਮੰਗ ਕੇ ਗਏ ਵੀ ਸਾਥੋਂ ਗਲਤੀ ਹੋ ਗਈ ਅੱਗੇ ਵ ਔਰ ਧੰਨਵਾਦ ਜੀ ਬਾਕੀ ਦੋ ਵੀਰ ਨੇ ਉਹਨਾਂ ਦਾ ਵੀ ਜਿਹੜਾ ਪਰਿਵਾਰ ਉਹਨਾਂ ਨੇ ਹਨਾ ਜੀ ਉਹਨਾਂ ਨੇ ਕਿਹਾ ਵੀ ਘਰ ਲੱਭ ਕੇ ਜਿਹੜਾ ਅੱਗੇ ਹਾਂਜੀ ਉਹ ਕਹਿੰਦੇ ਵੀ ਜਦੋਂ ਉਹਨਾਂ ਦਾ ਘਰ ਪਰਿਵਾਰ ਲੱਭ ਗਿਆ ਜੀ ਅਸੀਂ ਐਮਜੂਕਰ ਪੰਚਾਇਤ ਆਵਾਂਗੇ ਉਹਨਾਂ ਦੀ ਬਣਨ ਦੀ ਮਿਹਨਤ ਮਜ਼ਦੂਰੀ ਵੀ ਦੇਖੇ ਜਾਵਾਂਗੇ ਇੱਥੇ ਸੰਸਥਾ ਚ ਆ ਕੇ ਆਪਾਂ ਕੇ ਜੀ ਜੀ ਧੰਨਵਾਦ ਆ ਜੀ ਸਾਰੀ ਪੰਚਾਇਤ ਦਾ ਬੱਗਾ ਖੁਰਦ ਪਿੰਡ ਦੀ ਪੰਚਾਇਤ ਦਾ ਅਸੀਂ ਧੰਨਵਾਦ ਕਰਾਂਗੇ ਔਰ ਪੰਚਾਇਤ ਅੱਗੇ ਬੇਨਤੀ ਕਰਾਂਗੇ ਆਲੇ-ਦਾਲੇ ਦੇ ਪਿੰਡਾਂ ਦੇ ਵਿੱਚ ਵੀ ਆਪਾਂ ਆਲੇ-ਦਾਲੇ ਧਿਆਨ ਦਿਈਏ ਸਾਡੇ ਕੋਲੇ ਆਪ ਜੀ ਦੇ ਪਿੰਡਾਂ ਦੀਆਂ ਕ ਅਸੀਂ ਆਪ ਜੀ ਨੂੰ ਇੱਥੇ ਆਉਂਗੇ ਤੁਹਾਨੂੰ ਪਤਾ ਨਹੀਂ ਕਿੰਨੇ ਘਰਾਂ ਦੀਆਂ ਤਲਾਹਾਂ ਦੇ ਸਕਦੇ ਆ ਭਾਈ ਫਲਾਣੇ ਦੇ ਘਰ ਦੇ ਵਿੱਚ ਇੰਨੇ ਸਾਲ ਤੋਂ ਬੰਦਾ ਪਰ ਅਸੀਂ ਆਪ ਜੀ ਅੱਗੇ ਬੇਨਤੀ ਕਰਦੇ ਆ ਤੁਸੀਂ ਉਹਨਾਂ ਵੀਰਾਂ ਨੂੰ ਐਡਰੈਸ ਪੁੱਛ ਕੇ ਉਹਨਾਂ ਨੂੰ ਘਰੋ ਘਰੀ ਪਹੁੰਚਾਓ ਤਾਂ ਜੋ ਸੰਸਥਾ ਨੂੰ ਆਉਣ ਦੀ ਲੋੜ ਨਾ ਪਵੇ ਇਦਾਂ ਦੀਆਂ ਵੀਡੀਓ ਪਾਉਣ ਦੀ ਲੋੜ ਨਾ ਪਵੇ ਇਦਾਂ ਦੀਆਂ ਲੜਾਈਆਂ ਕਰਨ ਦੀ ਲੋੜ ਨਾ ਪਵੇ ਇਦਾਂ ਤੇ ਦੁਸ਼ਮਣੀ ਪਾਉਣ ਦੀ ਲੋੜ ਨਾ ਪਵੇ ਆਪਾਂ ਨੂੰ ਪਲੀਜ਼ ਸਾਡੀ ਬੇਨਤੀ ਆ ਪੰਚਾਇਤ ਅੱਗੇ ਔਰ ਧੰਨਵਾਦ ਕਰਦੇ ਆ ਜਿਹੜਾ ਇੰਨੀ ਦੂਰੋਂ ਪੰਚਾਇਤ ਚੱਲ ਕੇ ਆਈ ਇਸ ਵੀਰ ਦਾ ਹੱਕ ਦੇਣ ਲਈ ਬਹੁਤ ਸਾਰਾ ਪਿਆਰ ਸਤਿਕਾਰ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਸਾਰੇ ਇਲਾਕਿਆਂ ਦੇ ਵਿੱਚ ਇਹੀ ਬੇਨਤੀ ਹੈ ਜਦੋਂ ਸੰਸਥਾ ਆਪਜੀ ਦੇ ਪਿੰਡਾਂ 'ਚ ਆਉਂਦੀ ਆ ਤਾਂ ਖਾਸ ਕਰਕੇ ਪੰਚਾਇਤਾਂ ਜਰੂਰ ਸਾਥ ਦੋ ਤਾਂ ਜੋ ਆਪਾਂ ਇਸ ਜ਼ੁਲਮ ਦੇ ਨਾਲ ਲੜ ਸਕੀਏ ਔਰ ਇਹਨਾਂ ਦੇ ਵੀਰਾਂ ਨੂੰ ਜਿਹੜਾ ਘਰੋ ਘਰੀ ਪੇਸ ਸਕੀਏ ਜੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ